ਪੰਜਾਬੀਓ, ਆਹ ਦੇਖ ਲਓ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਇਸ ਫੋਟੋ ਦੀ ਚਰਚਾ ਕੱਲ੍ਹ ਦੀ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਹੋ ਰਹੀ ਹੈ। ਕੁਝ ਲੋਕ ਵੱਡੇ ਸਵਾਲ ਚੁੱਕ ਰਹੇ ਨੇ, ਕੁਝ ਵਿਅੰਗ ਕਰ ਰਹੇ ਨੇ ਤੇ ਕੁਝ ਲੋਕ ਚੁਟਕਲੇ ਬਣਾ ਰਹੇ ਨੇ। ਬਿਲਕੁਲ ਉਸੇ ਤਰ੍ਹਾਂ ਜਿਵੇਂ ਭਗਵੰਤ ਮਾਨ ਸਾਹਿਬ ਦੂਜਿਆਂ ਤੇ ਸਵਾਲ ਚੁੱਕਦੇ ਰਹੇ ਨੇ ਤੇ ਦੂਜਿਆਂ ਦੇ ਚੁਟਕਲੇ ਵੀ ਬਹੁਤ ਬਣਾਉਂਦੇ ਰਹੇ ਨੇ, ਉਸੇ ਤਰ੍ਹਾਂ ਭਗਵੰਤ ਮਾਨ ਸਾਹਿਬ ਦੀ ਕੱਲ੍ਹ ਦੀ ਇਸ ਫੋਟੋ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਸਵਾਲ ਤੇ ਚੁਟਕਲੇ ਬਣ ਰਹੇ ਨੇ। ਹੁਣ ਇਹ ਮਾਮਲਾ ਕੀ ਹੈ? ਇਹ ਫੋਟੋ ਹੈ ਜੀ, ਕੱਲ੍ਹ ਮੀਟਿੰਗ ਹੋਈ ਆ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਨਾਲ ਕਈ ਸਾਰੇ ਮੁੱਖ ਮੰਤਰੀਆਂ ਦੀ, ਨੀਤੀ ਆਯੋਗ ਦੀ ਮੀਟਿੰਗ ਸੀ। ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਜਾਂਦੇ ਨੇ ਔਰ ਉੱਥੇ ਫਿਰ ਆ ਕਈ ਸਾਰੀਆਂ ਫੋਟੋਆਂ ਨੇ, ਲੋਕ ਜਿਨ੍ਹਾਂ ਦੀ ਤੁਲਨਾ ਕਰ ਰਹੇ ਨੇ। ਹੁਣ ਕਿਉਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਸਵਾਲ ਉੱਠ ਰਹੇ ਨੇ ਤੇ ਚੁਟਕਲੇ ਬਣ ਰਹੇ ਨੇ, ਉਹਦਾ ਕਾਰਨ ਤੇ ਵਜ੍ਹਾ ਇਹ ਹੈ। ਆ ਦੇਖੋ, ਆ ਨੀਤੀ ਆਯੋਗ ਦੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਕਈ ਸਾਰੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਰਹੇ ਨੇ, ਪਰ ਆ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਫੋਟੋ ਦੇਖੋ। ਮੁੱਖ ਮੰਤਰੀ ਸਾਹਿਬ ਇੱਕ ਤਰ੍ਹਾਂ ਨਾਲ ਮੋਦੀ ਸਾਹਿਬ ਦੇ ਅੱਗੇ ਆਪਣਾ ਸਿਰ ਝੁਕਾ ਕੇ, ਸਿਰ ਨਿਵਾ ਕੇ, ਬਹੁਤ ਜ਼ਿਆਦਾ ਝੁਕ ਝੁਕ ਕੇ ਮਿਲ ਰਹੇ ਨੇ। ਬਸ ਇਸੇ ਗੱਲ ਤੇ ਸਵਾਲ ਉੱਠ ਰਹੇ ਨੇ, ਇਸੇ ਗੱਲ ਤੇ ਕੁਝ ਲੋਕ ਚੁਟਕਲੇ ਬਣਾ ਰਹੇ ਨੇ। ਹੁਣ ਕੋਈ ਐਂ ਵੀ ਕਹਿ ਸਕਦਾ ਵੀ ਯਾਰ, ਆਦਰ ਸਤਿਕਾਰ ਦੇ ਵਿੱਚ ਝੁਕਣਾ ਕਿੱਡੀ ਕੁ ਮਾੜੀ ਗੱਲ ਹੈ। ਪਰ ਨਾਲ ਇੱਥੇ ਵੱਡੇ ਸਵਾਲ ਜਿਹੜੇ ਖੜ੍ਹੇ ਕੀਤੇ ਜਾ ਰਹੇ ਨੇ, ਉਹ ਇਹ ਨੇ ਵੀ ਇਹ ਦੇਖੋ, ਜਿਨ੍ਹਾਂ ਨੂੰ ਬੀਜੇਪੀ ਨੂੰ ਤੇ ਬੀਜੇਪੀ ਦੇ ਇਹਨਾਂ ਮੰਤਰੀਆਂ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਰਹੇ ਵੀ ਇਹ ਭ੍ਰਿਸ਼ਟ ਨੇ, ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕਰਤਾ, ਇਹਨਾਂ ਨੇ ਬਹੁਤ ਨੁਕਸਾਨ ਕਰਤਾ, ਇਹ ਗਲਤ ਨੇ, ਧੱਕੇਸ਼ਾਹੀ ਕਰਦੇ ਨੇ, ਇਹ ਧਰਮ ਨਿਰਪੱਖ ਨਹੀਂ ਹੈਗੇ, ਤਰ੍ਹਾਂ ਤਰ੍ਹਾਂ ਦੇ ਵੱਡੇ ਤੇ ਗੰਦੇ ਦੋਸ਼ ਜਿਨ੍ਹਾਂ ਤੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਹੋਰੀਂ ਲਾਉਂਦੇ ਰਹੇ, ਅੱਜ ਉਹਨਾਂ ਦੇ ਸਾਹਮਣੇ ਸਾਡੇ ਮੁੱਖ ਮੰਤਰੀ ਸਾਹਿਬ ਝੁਕ ਝੁਕ ਮਿਲਦੇ ਨੇ। ਹੁਣ ਤੁਸੀਂ ਕਹੋਗੇ ਸਾਰੇ ਮੁੱਖ ਮੰਤਰੀ ਮਿਲੇ ਹੋਣਗੇ ਇਦਾਂ ਹੀ। ਇਹੀ ਤਾਂ ਚਰਚਾ ਭਾਈ, ਜਿੰਨੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਆਈਆਂ ਨੇ, ਉਹਨਾਂ 'ਚ ਬਾਕੀ ਮੁੱਖ ਮੰਤਰੀ ਆ ਦੇਖੋ ਖੜ੍ਹੇ ਨੇ, ਪਰ ਕੋਈ ਵੀ ਮੁੱਖ ਮੰਤਰੀ ਇੰਨਾ ਝੁਕ ਕੇ, ਇੰਨਾ ਲਿਫ ਕੇ, ਇੰਨਾ ਸਿਰ ਝੁਕਾ ਕੇ ਨਹੀਂ ਮਿਲ ਰਿਹਾ ਜਿੰਨਾ ਸਾਡੇ ਮੁੱਖ ਮੰਤਰੀ ਮਿਲ ਰਹੇ ਨੇ। ਆ ਫੋਟੋਆਂ ਦੇ ਵਿੱਚ ਕਿੰਨੇ ਹੋਰ ਮੁੱਖ ਮੰਤਰੀ ਖੜ੍ਹੇ ਨੇ। ਆ ਹੁਣ ਆਂਧਰਾ ਦਾ ਮੁੱਖ ਮੰਤਰੀ ਚੰਦਰ ਬਾਬੂ ਨਾਇਡੂ ਵੀ ਖੜ੍ਹਾ, ਔਰ ਉਹ ਬਿਲਕੁਲ ਐ ਆਕੜ ਕੇ ਖੜੋ ਕੇ ਮੋਦੀ ਸਾਹਿਬ ਨੂੰ ਮਿਲ ਰਿਹਾ। ਮਮਤਾ ਬੈਨਰਜੀ ਵੀ ਖੜੀ ਹੈ, ਹੋਰ ਵੀ ਜਿਹੜੇ ਦਾ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਹੈ, ਉਹ ਵੀ ਮਿਲਿਆ। ਕਿੰਨੇ ਹੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ, ਪਰ ਸਾਰਿਆਂ ਨੇ ਹੱਥ ਮਿਲਾਇਆ, ਹੱਸ ਕੇ ਗੱਲਾਂ ਵੀ ਕੀਤੀਆਂ। ਇੱਕ ਇੱਥੇ ਹੋਰ ਵੱਡੀ ਗੱਲ ਜਿਹੜੀ ਚਰਚਾ ਚ ਆ ਰਹੀ ਹੈ, ਪ੍ਰਧਾਨ ਮੰਤਰੀ ਸਾਹਿਬ ਵੀ ਜਦੋਂ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਮਿਲ ਰਹੇ ਨੇ ਸਿਰ ਝੁਕਾ ਕੇ, ਝੁਕ ਕੇ, ਲਿਫ ਕੇ, ਉਦੋਂ ਪ੍ਰਧਾਨ ਮੰਤਰੀ ਜੇਬ 'ਚ ਹੱਥ ਪਾ ਕੇ ਪੂਰੇ ਤਣ ਕੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਆਕੜ ਕੇ ਖੜੇ ਨੇ। ਤੇ ਪਰ ਜਦੋਂ ਦੂਜੇ ਮੁੱਖ ਮੰਤਰੀ ਮਿਲ ਰਹੇ ਨੇ, ਕਿਤੇ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਹੱਥ ਜੇਬ 'ਚ ਨਹੀਂ ਪਾਇਆ, ਕਿਤੇ ਵੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਮਤਲਬ ਇਸ ਤਰ੍ਹਾਂ ਦਾ ਰਵੱਈਆ ਨਹੀਂ ਦਿਖਾਇਆ ਜਿਹ 'ਚ ਆਪਾਂ ਇਹ ਮੰਨਦੇ ਹੋਈਏ ਕਿ ਆਕੜ ਹੈ। ਚੰਦਰ ਬਾਬੂ ਨਾਇਡੂ ਨਾਲ ਜਿਹੜੀ ਫੋਟੋ ਹੈ ਪ੍ਰਧਾਨ ਮੰਤਰੀ ਸਾਹਿਬ ਦੀ, ਉਹਦੇ 'ਚ ਤਾਂ ਇੰਜ ਲੱਗ ਰਿਹਾ ਵੀ ਜਿਵੇਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਚੰਦਰ ਬਾਬੂ ਨਾਇਡੂ, ਆਂਧਰਾ ਦਾ ਮੁੱਖ ਮੰਤਰੀ ਜਿਹੜਾ, ਉਹ ਇੱਕ ਬਰਾਬਰ ਦੇ ਅਹੁਦੇ ਤੇ ਹੋਣ, ਉਹਨਾਂ 'ਚ ਕੋਈ ਵੱਡਾ ਛੋਟਾ ਹੋਵੇ ਹੀ ਨਾ। ਹੁਣ ਤੁਸੀਂ ਸਿਆਣੇ ਹੋ, ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਕਿ ਕੀ ਮੁੱਖ ਮੰਤਰੀ ਸਾਹਿਬ ਦਾ ਐਦਾਂ ਦੂਜੇ ਮੁੱਖ ਮੰਤਰੀਆਂ ਨਾਲੋਂ ਕਿਤੇ ਵੱਧ ਝੁਕ ਕੇ, ਲਿਫ ਕੇ ਤੇ ਜਿਵੇਂ ਕੁਝ ਲੋਕ ਕਹਿ ਰਹੇ ਨੇ ਲੰਮੇ ਪੈ ਕੇ ਤੱਕ ਵਾਲੀ ਪੋਜੀਸ਼ਨ 'ਚ ਮਿਲਣਾ, ਕੀ ਇਹ ਠੀਕ ਹੈ? ਤੁਹਾਨੂੰ ਕੀ ਲੱਗਦਾ ਹੈ? ਹੋ ਸਕਦਾ ਭਾਈ ਮੁੱਖ ਮੰਤਰੀ ਸਾਹਿਬ ਉਂਝ ਹੀ ਝੁਕੇ ਹੋਣ, ਗੱਲ ਪਿੱਛੇ ਕੋਈ ਵੀ ਨਾ ਹੋਵੇ। ਤੁਹਾਨੂੰ ਕੀ ਲੱਗਦਾ ਹੈ? ਚਿੜਨਾ ਨਹੀਂ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਪ 25 ਸਾਲ ਸਵਾਲ ਹੀ ਉਠਾਉਂਦੇ ਰਹੇ ਨੇ, ਕਮੇਡੀ 'ਚ ਵੀ, ਦੂਜੀ ਤਰ੍ਹਾਂ ਵੀ। ਫਿਰ ਉਹਨਾਂ ਤੇ ਵੀ ਲੋਕਾਂ ਨੂੰ ਅਧਿਕਾਰ ਹੈ ਕਿ ਉਹ ਉਠਾ ਸਕਦੇ ਨੇ। ਲੋਕਾਂ ਦਾ ਵੱਡਾ ਸਵਾਲ ਇਹ ਵੀ ਹੈ ਵੀ ਬਿਨਾਂ ਦਸਤਾਰ ਵਾਲੇ ਮੁੱਖ ਮੰਤਰੀ ਜੇ ਆਮ ਰੂਪ 'ਚ ਮਿਲੇ ਨੇ, ਤਾਂ ਸਾਡੇ ਦਸਤਾਰ ਵਾਲੇ, ਪੱਗ ਵਾਲੇ ਮੁੱਖ ਮੰਤਰੀ ਵੱਲੋਂ ਦਸਤਾਰ ਸਮੇਤ ਇੰਨਾ ਝੁਕਣਾ, ਇਹ ਫਿਰ ਕੀ ਹੈ? ਲੋਕ ਇਹ ਵੀ ਕਹਿ ਰਹੇ ਨੇ ਵੀ ਪਾਣੀਆਂ ਦੇ ਮੁੱਦੇ ਤੇ ਜਦੋਂ ਇਸ ਟਾਈਮ ਮੁੱਖ ਮੰਤਰੀ ਖੁਦ ਕਹਿ ਰਹੇ ਨੇ ਕਿ ਸਾਡੀ ਉੱਥੇ ਪੰਜਾਬ ਪੁਲਿਸ ਦੀ ਜਿਹੜੀ ਸੁਰੱਖਿਆ ਸੀ ਡੈਮ ਤੇ, ਉਹ ਹਟਾਤੀ ਤੇ ਕੇਂਦਰ ਨੇ ਧੱਕੇ ਨਾਲ ਆਪਣੀ ਲਾਤੀ। ਸਾਡਾ ਪਾਣੀ ਧੱਕੇ ਨਾਲ ਕੇਂਦਰ ਖੋਹ ਕੇ ਦੂਜਿਆਂ ਨੂੰ ਦੇ ਰਿਹਾ। BBMB ਦੇ ਵਿੱਚ ਧੱਕੇ ਨਾਲ ਪੰਜਾਬ ਦੀ ਨੁਮਾਇੰਦਗੀ ਘਟਾ ਕੇ ਤੇ ਮੋਦੀ ਸਰਕਾਰ ਆਪਣੀ ਵੱਧ ਬਣਾ ਰਹੀ ਹੈ। ਤਾਂ ਉਸ ਟਾਈਮ ਜਦੋਂ ਬਾਹਰ ਇੰਨੀਆਂ ਤਿੱਖੇ ਬਿਆਨ, ਸਖਤ ਬਿਆਨ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦੇ ਰਹੇ ਨੇ, ਲੋਕਾਂ ਨੂੰ ਇੰਜ ਲੱਗ ਰਿਹਾ ਵੀ ਜਿਵੇਂ ਉਹ ਬਹੁਤ ਜ਼ਿਆਦਾ ਅੰਦਰੋਂ ਗੁੱਸੇ 'ਚ ਨੇ ਮੋਦੀ ਸਰਕਾਰ ਤੇ, ਤਾਂ ਫਿਰ ਉੱਥੇ ਉਹ ਗੁੱਸਾ ਬਿਲਕੁਲ ਨਾ ਦਿਖਣਾ, ਲੋਕਾਂ ਦੇ ਸਵਾਲ ਇਹਦੇ ਤੇ ਨੇ। ਲੋਕ ਇਹ ਵੀ ਕਹਿ ਰਹੇ ਨੇ ਵੀ ਮੁੱਖ ਮੰਤਰੀ ਜਿਹੜੇ ਬਾਹਰ ਆ ਕੇ ਕਹਿ ਰਹੇ ਨੇ ਮੀਟਿੰਗ ਤੋਂ ਵੀ ਮੈਂ ਠੋਕ ਠੋਕ ਕੇ ਪੰਜਾਬ ਦੇ ਮੁੱਦਿਆਂ ਤੇ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਹੈ। ਲੋਕ ਕਹਿੰਦੇ ਨੇ ਕਿ ਕੀ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੂਜੇ ਮੁੱਖ ਮੰਤਰੀ ਨਾਲੋਂ ਕਿਤੇ ਵੱਧ ਝੁਕ ਕੇ, ਲਿਫ ਕੇ, ਸਿਰ ਨਿਵਾ ਕੇ ਮਿਲਦੇ ਨੇ, ਕੀ ਬਾਅਦ ਚ ਉਹ ਮੋਦੀ ਸਾਹਿਬ ਨਾਲ ਬੜਾ ਸਖਤੀ ਨਾਲ ਅੜ ਕੇ ਗੱਲ ਕਰ ਸਕਦੇ ਨੇ? ਇਹ ਸਵਾਲ ਨੇ ਪਬਲਿਕ ਦੇ। ਸੋਸ਼ਲ ਮੀਡੀਆ ਖੋਲੋ, ਲੱਖਾਂ ਲੋਕਾਂ ਨੇ ਸਵਾਲ ਕੀਤੇ ਨੇ। ਹੁਣ ਸੋਸ਼ਲ ਮੀਡੀਆ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਮੋਦੀ ਸਾਹਿਬ ਦੀ ਫੋਟੋ ਦੇ ਉੱਪਰ ਹੀ ਲੋਕ ਸਵਾਲ ਕਿਉਂ ਖੜੇ ਕਰ ਰਹੇ ਆ ਤੇ ਕਿਉਂ ਚੁਟਕਲੇ ਬਣਾ ਰਹੇ ਆ? ਪਹਿਲਾ ਸਵਾਲ ਤਾਂ ਇਹ ਖੜਾ ਹੋ ਰਿਹਾ ਵੀ ਸਾਰੇ ਮੁੱਖ ਮੰਤਰੀ ਜਦੋਂ ਇੰਨਾ ਝੁਕ ਕੇ ਨਹੀਂ ਮਿਲੇ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਪਾਣੀਆਂ ਦੇ ਮੁੱਦੇ ਤੇ, BBMB ਦੇ ਮੁੱਦੇ ਤੇ ਇੱਕ ਦਿਨ ਪਹਿਲਾਂ ਤੱਕ ਤਲਵਾਰਾਂ ਖਿੱਚੀ ਬੈਠੇ ਸੀ, ਡਾਂਗਾਂ ਫੜੀ ਬੈਠੇ ਸੀ, ਸਪਸ਼ਟ ਕਹਿ ਰਹੇ ਸੀ ਕਿ ਕੇਂਦਰ ਸਰਕਾਰ, ਮੋਦੀ ਸਰਕਾਰ ਵੱਡਾ ਧੱਕਾ ਕਰ ਰਹੀ ਹੈ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ, ਸਾਡੇ ਨਾਲ। ਜਿਹੜੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਮੋਦੀ ਸਰਕਾਰ ਸ਼ਰੇਆਮ ਹਰਿਆਣਾ ਦਾ ਪੱਖ ਲੈ ਰਹੀ ਆ, ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਆ, ਉਹੀ ਮੁੱਖ ਮੰਤਰੀ ਸਭ ਤੋਂ ਵੱਧ ਝੁਕ ਕੇ ਕਿਉਂ ਮਿਲੇ? ਪਹਿਲਾ ਸਵਾਲ ਤਾਂ ਲੋਕ ਇਹ ਕਹਿ ਰਹੇ ਨੇ। ਦੂਜਾ, ਕਿਸੇ ਵੀ ਹੋਰ ਮੁੱਖ ਮੰਤਰੀ ਦੇ ਸਿਰ ਤੇ ਦਸਤਾਰ ਨਹੀਂ ਬੰਨੀ ਹੋਈ, ਦਸਤਾਰ ਸਿਰਫ ਭਗਵੰਤ ਮਾਨ ਸਾਹਿਬ ਦੇ ਸਿਰ ਤੇ ਬੰਨੀ ਹੈ। ਤੇ ਲੋਕ ਇਹ ਕਹਿ ਰਹੇ ਨੇ ਕਿ ਦਸਤਾਰ ਇੰਨੀ ਛੇਤੀ ਕਿਸੇ ਵੱਡੇ ਅਹੁਦੇ ਵਾਲੇ ਅੱਗੇ ਦੂਜਿਆਂ ਨਾਲੋਂ ਵੱਧ ਝੁਕੇ, ਇਹ ਠੀਕ ਨਹੀਂ ਹੈ। ਆਕੜਨਾ ਨਹੀਂ ਚਾਹੀਦਾ, ਹੰਕਾਰ ਬਿਲਕੁਲ ਨਹੀਂ ਕਰਨਾ ਚਾਹੀਦਾ, ਪਰ ਨਿਮਾਣੇ ਬਣਨਾ, ਨਿਮਰਤਾ ਰੱਖਣੀ ਬੜਾ ਵੱਡਾ ਗੁਣ ਹੈ, ਪਰ ਆਮ ਲੋਕਾਂ ਨਾਲ, ਆਮ ਜਨਤਾ ਨਾਲ ਹੋਣੀ ਚਾਹੀਦੀ ਹੈ। ਆਪ ਤੋਂ ਤਕੜਾ ਵੇਖ ਕੇ, ਵੱਡਾ ਅਹੁਦਾ ਵੇਖ ਕੇ ਉਹਦੇ ਅੱਗੇ ਝੁਕਣਾ, ਇਹ ਸ਼ਾਇਦ ਲੋਕ ਸਵਾਲ ਕਰ ਰਹੇ, ਠੀਕ ਨਹੀਂ ਹੈ। ਔਰ ਤੁਸੀਂ ਦੇਖੋ, ਭਗਵੰਤ ਮਾਨ ਸਾਹਿਬ ਤੇ ਬਹੁਤ ਸਾਰੇ ਕਿਸਾਨ ਮਜ਼ਦੂਰ ਸਵਾਲ ਖੜੇ ਕਰ ਰਹੇ ਨੇ ਵੀ ਵੋਟਾਂ ਲੈਣ ਤੋਂ ਪਹਿਲਾਂ ਭਗਵੰਤ ਮਾਨ ਕਿਸਾਨਾਂ ਮਜ਼ਦੂਰਾਂ ਨੂੰ ਆਪਣੇ ਕਹਿੰਦੇ ਸੀ ਤੇ ਇਹ ਮੋਦੀ ਸਰਕਾਰ ਨੂੰ ਤੇ BJP ਵਾਲਿਆਂ ਨੂੰ ਬਹੁਤ ਜ਼ਿਆਦਾ ਗਲਤ ਤੇ ਧੱਕਾ ਕਰਨ ਵਾਲੇ, ਦੇਸ਼ ਦਾ ਬੇੜਾ ਗਰਕ ਕਰਨ ਵਾਲੇ ਕਹਿੰਦੇ ਸੀ। ਤੇ ਵੋਟਾਂ ਤੋਂ ਬਾਅਦ ਕਿਸਾਨ ਵੀ ਜੇਲ੍ਹਾਂ 'ਚ ਤੇ ਡਾਂਗਾਂ, ਮਜ਼ਦੂਰ ਵੀ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਤੇ ਹੋਰ, ਉਹ ਵੀ ਜੇਲ੍ਹ 'ਚ ਨੇ ਤੇ ਡਾਂਗਾਂ, ਬੇਰੁਜ਼ਗਾਰਾਂ ਤੇ ਵੀ ਰੋਜ਼ ਲਾਠੀ ਚਾਰਜ। ਤੇ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਉਹਨਾਂ ਦੇਸ਼ ਦਾ ਬੇੜਾ ਗਰਕ ਕਰਤਾ, ਉਹ ਲੁਟੇਰੇ ਨੇ, ਉਹ ਧੱਕਾ ਕਰਦੇ ਨੇ, ਤੇ ਉਹਨਾਂ ਦੇ ਅੱਗੇ ਦੂਜਿਆਂ ਮੁੱਖ ਮੰਤਰੀਆਂ ਨਾਲੋਂ ਵੱਧ ਝੁਕ ਝੁਕ ਕੇ, ਲਿਫ ਲਿਫ ਕੇ ਮਿਲਣਾ ਅੱਜ ਇਹ ਸਵਾਲ ਖੜੇ ਕਰਦਾ ਹੈ।
ਹੁਣ ਇੱਥੇ ਤੁਸੀਂ ਦੱਸਿਓ, ਤੁਹਾਨੂੰ ਕੀ ਲੱਗਦਾ, ਜਿਹੜੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ, ਕੀ ਉਹ ਵਾਜਬ ਨੇ? ਹੋ ਸਕਦਾ ਸਵਾਲ ਗਲਤ ਹੋਣ, ਪਰ ਇਹਦੇ ਬਾਰੇ ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡੇ ਸਾਹਮਣੇ ਉਹੀ ਗੱਲਾਂ ਕਰ ਰਿਹਾ ਜੋ ਉੱਠ ਰਹੀਆਂ ਨੇ। ਹੁਣ ਤੁਸੀਂ ਦੇਖੋ, ਪਿਛਲੇ ਲੰਬੇ ਟਾਈਮ ਤੋਂ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਪਾਣੀਆਂ ਦੇ ਮੁੱਦੇ ਤੇ ਜਿਸ ਤਰ੍ਹਾਂ ਇੱਕ ਦੂਜੇ ਦੇ ਉੱਪਰ ਤਿੱਖੀ ਬਿਆਨਬਾਜ਼ੀ ਹੈ, ਤੇ ਜਿੱਦਾਂ ਦੂਜਿਆਂ ਨਾਲੋਂ ਕੱਲ੍ਹ ਚੁੱਕ ਕੇ ਆਹ ਫੋਟੋ ਆਈ ਹੈ, ਲੋਕ ਕਹਿ ਰਹੇ ਨੇ ਕਿ ਫਿਰ ਕੀ ਉਹ ਡਰਾਮਾ ਹੈ? ਜੇਕਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੰਜ ਲੱਗਦਾ ਕਿ ਧੱਕਾ ਕਰ ਰਹੀ ਹੈ ਕਿ ਮੋਦੀ ਸਰਕਾਰ ਪੰਜਾਬ ਨਾਲ, ਪਾਣੀਆਂ ਦੇ ਮੁੱਦੇ ਤੇ ਵੀ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਧੱਕਾ ਕਰ ਰਹੀ ਹੈ, ਫੰਡ ਦੇਣ ਦੇ ਮੁੱਦੇ ਤੇ ਵੀ ਧੱਕਾ ਕਰ ਰਹੀ ਹੈ, ਹੋਰ ਵੀ ਮੁੱਦਿਆਂ ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਕਿ ਮੋਦੀ ਸਰਕਾਰ ਪੰਜਾਬ ਨਾਲ ਧੱਕਾ ਕਰਦੀ ਹੈ। ਫਿਰ ਜੇ ਕੋਈ ਧੱਕਾ ਕਰਨ ਵਾਲਾ ਬੰਦਾ ਹੋਵੇ, ਉਹ ਸਾਹਮਣੇ ਆ ਜੇ, ਤਾਂ ਦੂਜਿਆਂ ਕੁ ਜਿੰਨਾ ਹੱਥ ਤਾਂ ਮਿਲਾਇਆ ਜਾ ਸਕਦਾ, ਉਦੂੰ ਥੋੜ੍ਹਾ ਜਿਹਾ ਘੱਟ, ਪਰ ਸਭ ਤੋਂ ਵੱਧ ਕਿਵੇਂ ਝੁਕਿਆ ਜਾ ਸਕਦਾ ਹੈ? ਇਹ ਸਵਾਲ ਅੱਜ ਜਵਾਬ ਮੰਗ ਰਿਹਾ। ਬਹੁਤ ਸਾਰੇ ਲੋਕ ਇਹੋ ਜਿਹੇ ਚੁਟਕਲੇ ਬਣਾ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਅਣਖ ਦੇ ਉੱਪਰ, ਗੈਰਤ ਦੇ ਉੱਪਰ, ਜ਼ਬਾਨ ਦੇ ਸਟੈਂਡ ਦੇ ਉੱਪਰ ਕਈ ਤਰ੍ਹਾਂ ਦੇ ਚੁਟਕਲੇ। ਔਰ ਗੁੱਸਾ ਕਰਨ ਦੀ ਗੱਲ ਨਹੀਂ ਹੈ, ਭਗਵੰਤ ਮਾਨ ਖੁਦ ਸਾਰਿਆਂ ਦੇ ਚੁਟਕਲੇ ਬਣਾਉਂਦੇ ਰਹੇ, ਮੰਤਰੀਆਂ ਦੇ, ਲੀਡਰਾਂ ਦੇ, ਮੁੱਖ ਮੰਤਰੀਆਂ ਤੇ, ਪ੍ਰਧਾਨ ਮੰਤਰੀਆਂ ਤੇ, ਸਾਰੀਆਂ ਕੈਸਟਾਂ 'ਚ ਚੁਟਕਲੇ ਬਣਾਉਂਦੇ ਰਹੇ। ਜਦੋਂ ਐਮਪੀ ਰਹੇ ਪਾਰਲੀਮੈਂਟ 'ਚ, ਉਦੋਂ ਵੀ ਚੁਟਕਲੇ ਉੱਥੇ ਵੀ ਬਣਾਉਂਦੇ ਰਹੇ ਦੂਜਿਆਂ ਤੇ। ਹੁਣ ਜਦੋਂ ਵਿਧਾਨ ਸਭਾ 'ਚ ਜਾਂਦੇ ਨੇ, ਉਦੋਂ ਵੀ ਉਹ ਸਿੱਧੇ ਕਮੈਂਟ, ਹਸਾਉਣ ਵਾਲੇ ਵੱਡੇ ਵੱਡੇ ਕਮੈਂਟ, ਜਿਵੇਂ ਪਿਛਲੇ ਦਿਨੀਂ ਕਹਿਤਾ ਸੀ ਪ੍ਰਤਾਪ ਸਿੰਘ ਬਾਜਵੇ ਨੂੰ ਵੀ ਤੁਸੀਂ ਡੂਮਣੇ ਹੇਠਾਂ ਬਹਿ ਕੇ ਬੀੜੀ ਪੀ ਰਹੇ ਹੋ, ਇਹੋ ਜਿਹੀਆਂ ਗੱਲਾਂ ਕਰ ਦਿੰਦੇ ਨੇ। ਇਸ ਕਰਕੇ ਆਪਣੇ ਵਾਰੀ ਵੀ ਸੁਣਨ ਦਾ ਜਿਗਰਾ ਹੋਣਾ ਚਾਹੀਦਾ, ਆਪਣੇ ਵਾਰੀ ਅੱਗ ਬਗੂਲੇ ਨਹੀਂ ਹੋ ਜਾਣਾ ਚਾਹੀਦਾ। ਸੋ ਇਹ ਫੋਟੋ ਜਿਹੜੀ ਆ, ਲੋਕ ਕਹਿ ਰਹੇ ਨੇ ਕਿ ਬੜਾ ਕੁਝ ਸਾਫ਼ ਕਰਦੀ ਆ। ਕੁਝ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਆਉਣ ਵਾਲੇ ਟਾਈਮ 'ਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬੀਜੇਪੀ 'ਚ ਚਲੇ ਜਾਣਾ। ਇਹ ਗੱਲ ਕੁਝ ਲੋਕ ਵੱਡੇ ਟਾਈਮ ਤੋਂ ਉਠਾ ਰਹੇ ਨੇ। ਲੋਕ ਕਹਿੰਦੇ ਨੇ ਕਿ ਆਉਣ ਵਾਲੇ ਟਾਈਮ 'ਚ ਜਿਵੇਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਰਹੀ, ਉਵੇਂ ਪੰਜਾਬ 'ਚ ਵੀ ਨਹੀਂ ਰਹਿਣੀ। ਔਰ ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਜਿੰਨੇ ਵੱਡੇ ਵੱਡੇ ਅਹੁਦਿਆਂ ਦਾ ਸੁੱਖ ਉਹਨਾਂ ਨੇ ਮਾਣ ਲਿਆ ਮੁੱਖ ਮੰਤਰੀ ਲੈਵਲ ਦੇ, ਉਹ ਉਹਨਾਂ ਤੋਂ ਬਿਨਾਂ ਰਿਹਾ ਨਹੀਂ ਜਾਣਾ ਤੇ ਫਿਰ ਉਹ ਬੀਜੇਪੀ 'ਚ ਜਾ ਸਕਦੇ ਨੇ। ਲੋਕ ਇਹ ਕਹਿ ਰਹੇ ਆ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਨੀ।
ਤਾਂ ਹੁਣ ਇਸ ਅਨੁਮਾਨ 'ਚ ਕਿੰਨੀ ਸੱਚਾਈ ਆ, ਇਹ ਤਾਂ ਵਕਤ ਦੱਸੇਗਾ। ਕੀ ਮੁੱਖ ਮੰਤਰੀ ਬੀਜੇਪੀ 'ਚ ਜਾਂਦੇ ਨੇ ਕਿ ਨਹੀਂ ਜਾਂਦੇ, ਇਹ ਤਾਂ ਵਕਤ ਦੱਸੇਗਾ। ਪਰ ਆਹ ਜਿਹੜੀ ਫੋਟੋ ਹੈ, ਕੁਝ ਲੋਕ ਇਹਦੇ ਥੱਲੇ ਵੀ ਇਸ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਵੀ ਭਾਈ ਭਗਵੰਤ ਮਾਨ ਸਾਹਿਬ ਨੇ ਕੋਈ ਮਾੜੀ ਗੱਲ ਨਹੀਂ ਕੀਤੀ, ਉਹ ਤਾਂ ਆਪਣੇ ਹੀ ਸੀਨੀਅਰ ਲੀਡਰ ਨੂੰ ਝੁਕ ਝੁਕ ਸਲਾਮਾਂ ਕਰ ਰਹੇ ਨੇ। ਲੋਕ ਇਹ ਕਹਿ ਰਹੇ ਨੇ ਕਿ ਵੇਖੋ, ਜਿਵੇਂ ਹੋਰ ਕਿੰਨੇ ਸਾਰੇ ਵੱਡੇ ਵੱਡੇ ਲੀਡਰ ਜਿਹੜੇ ਨੇ ਉਹ ਨਤਮਸਤਕ ਹੋ ਗਏ ਉੱਥੇ ਜਾ ਕੇ, ਜਿਨ੍ਹਾਂ ਨੂੰ 20-20 ਸਾਲ ਉਹ ਗਲਤ ਕਹਿੰਦੇ ਰਹੇ, 20-20 ਸਾਲ ਜਿਹੜੇ ਬੀਜੇਪੀ ਨੂੰ ਗਲਤ ਕਹਿੰਦੇ ਰਹੇ, ਉਹ ਉਸੇ ਬੀਜੇਪੀ ਪਾਰਟੀ ਦੇ ਵਿੱਚ ਜਾ ਕੇ ਵੜ ਗਏ, ਸ਼ਾਮਲ ਹੋ ਗਏ। ਚਾਹੇ ਉਹ ਕਾਂਗਰਸ ਦੇ ਸੁਨੀਲ ਜਾਖੜ ਸੀ, ਚਾਹੇ ਉਹ ਕੈਪਟਨ ਅਮਰਿੰਦਰ ਸੀ, ਚਾਹੇ ਉਹ ਮਨਪ੍ਰੀਤ ਬਾਦਲ ਸੀ, ਚਾਹੇ ਉਹ ਰਵਨੀਤ ਬਿੱਟੂ ਸੀ, ਚਾਹੇ ਉਹ ਰਾਣਾ ਗੁਰਮੀਤ ਸੋਢੀ ਸੀ। ਕਹਿਣ ਦਾ ਭਾਵ ਲੋਕ ਇਹ ਕਹਿ ਰਹੇ ਨੇ ਕਿ ਭਾਈ ਇਹਨਾਂ ਨੇਤਾਵਾਂ ਨੂੰ ਸਟੈਂਡ ਤੋਂ ਨਾ ਵੇਖੋ, ਜ਼ੁਬਾਨ ਤੋਂ ਨਾ ਵੇਖੋ। ਸਿਆਸਤ ਤੇ ਕੁਰਸੀ ਦੀ ਖਾਤਰ ਅੱਜ ਦੀ ਰਾਜਨੀਤੀ ਇੰਨਾ ਨਿਘਾਰ 'ਚ ਚਲੀ ਗਈ, ਕੁਝ ਵੀ ਕਰ ਸਕਦੀ ਹੈ, ਕਿਸੇ ਵੀ ਪੱਧਰ ਤੱਕ ਡਿੱਗ ਸਕਦੀ ਹੈ ਤੇ ਇਹਦੀਆਂ ਉਦਾਹਰਨਾਂ ਲੋਕ ਨਾਂ ਲੈ ਲੈ ਕੇ ਪੁਰਾਣੀਆਂ ਦੱਸ ਰਹੇ ਨੇ। ਹੁਣ ਲੋਕਾਂ ਦੇ ਸਮਝਣ ਵਾਲੀ ਗੱਲ ਇਹਦੇ 'ਚ ਕੀ ਆ? ਵੈਸੇ ਤਾਂ ਤੁਸੀਂ ਸਾਰੇ ਮੇਰੇ ਤੋਂ ਆਪ ਹੀ ਵੱਧ ਸਿਆਣੇ ਹੋ, ਸਮਝਦਾਰ ਹੋ, ਮੈਨੂੰ ਤੁਹਾਨੂੰ ਸਮਝਾਉਣ ਦੀ ਕੋਈ ਲੋੜ ਨਹੀਂ। ਮੈਂ ਤਾਂ ਤੁਹਾਡੇ ਤੋਂ ਸਮਝ ਸਮਝ ਕੇ ਤਾਂ ਚਾਰ ਗੱਲਾਂ ਬੋਲਦਾ। ਲੋਕਾਂ ਨੇ ਸਵਾਲ ਉਠਾਏ, ਉਦੂੰ ਬਾਅਦ ਮੇਰੇ ਦਿਮਾਗ 'ਚ ਆਏ ਵੀ ਯਾਰ ਮੁੱਦਾ ਤਾਂ ਸੋਚਣ ਵਾਲਾ, ਤਾਂ ਹੀ ਤਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਹੁਣ ਜਿਹੜੀ ਪਬਲਿਕ ਹੈ ਉਹ ਇਹ ਜ਼ਰੂਰ ਸੋਚੇ ਵੀ ਆਖਰ ਇਹ ਮਾਜਰਾ ਕੀ ਹੈ। ਹੁਣ ਪਾਣੀਆਂ ਦੇ ਮੁੱਦੇ ਦੇ ਉੱਪਰ ਕਿੰਨੀ ਵੱਡੀ ਤਣਾ ਤਣੀ ਹੈ। ਕੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿੰਨਾ ਝੁੱਕ ਕੇ ਮਿਲੇ ਤੇ ਜਿਵੇਂ ਬਾਅਦ ਚ ਉਹਨਾਂ ਨੇ ਮੀਡੀਆ ਦੇ ਅੱਗੇ ਆ ਕੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਦੇ ਅੱਗੇ ਪੰਜਾਬ ਦੇ ਆਹ ਮੁੱਦੇ ਠੋਕ ਕੇ ਰੱਖੇ, ਮੈਂ ਅੜ ਕੇ ਆਹ ਗੱਲ ਕੀਤੀ, ਉਹ ਕੀਤੀ, ਕੀ ਸੱਚਮੁੱਚ ਉਹਨਾਂ ਨੇ ਐਦਾਂ ਅੜ ਕੇ ਠੋਕ ਠੋਕ ਕੇ ਗੱਲਾਂ ਪ੍ਰਧਾਨ ਮੰਤਰੀ ਮੋਦੀ ਸਾਹਮਣੇ ਕੀਤੀਆਂ ਹੋਣਗੀਆਂ? ਨਹੀਂ, ਤੁਹਾਨੂੰ ਕੀ ਲੱਗਦਾ ਹੈ? ਵੇਖੋ, ਤੁਸੀਂ ਸਾਰਾ ਪੰਜਾਬ ਕਹਿ ਰਹੇ ਹੋ ਵੀ ਹੋਰ ਕੋਈ ਵੀ ਮੁੱਖ ਮੰਤਰੀ ਇੰਨਾ ਝੁੱਕ ਕੇ, ਲਿਫ ਕੇ, ਕਈ ਲੋਕ ਕਹਿੰਦੇ ਲੰਮੇ ਪੈ ਕੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਨਹੀਂ ਮਿਲਿਆ ਜਿੰਨਾ ਸਾਡੇ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮਿਲਿਆ। ਤਾਂ ਫਿਰ ਜਿਹੜਾ ਦੂਜਿਆਂ ਨਾਲੋਂ ਇੰਨਾ ਜ਼ਿਆਦਾ ਝੁੱਕ ਕੇ ਮਿਲਦਾ ਹੋਵੇ, ਕੀ ਉਹ ਬਾਅਦ ਚ ਠੋਕ ਠੋਕ ਕੇ ਗੱਲਾਂ ਕਰ ਸਕਦਾ ਹੈ, ਜਿਵੇਂ ਕਿ ਦਾਅਵਾ ਕੀਤਾ ਜਾ ਰਿਹਾ ਵੀ ਮੁੱਖ ਮੰਤਰੀ ਸਾਹਿਬ ਨੇ ਕੀਤੀਆਂ ਨੇ?
ਕਈ ਕਹਿਣਗੇ ਤੇਰੇ ਕੀ ਢਿੱਡ 'ਚ ਪੀੜ ਹੁੰਦੀ ਹੈ? ਭਰਾਵੋ, ਮੇਰੇ ਕਾਹਦੀ ਢਿੱਡ 'ਚ ਪੀੜ ਹੋਣੀ ਹੈ? ਜਿਵੇਂ ਭਗਵੰਤ ਮਾਨ ਸਾਹਿਬ 20-25 ਸਾਲ ਵੱਡੇ ਵੱਡੇ ਨੇਤਾਵਾਂ ਤੇ ਸਵਾਲ ਖੜੇ ਕਰਦੇ ਰਹੇ, ਆਪਣੀ ਕਮੇਡੀ 'ਚ ਵੀ, ਆਪਣੀਆਂ ਗੱਲਾਂ 'ਚ ਵੀ, ਕੀ ਉਦੋਂ ਉਹਨਾਂ ਦੇ ਢਿੱਡ ਪੀੜ ਹੁੰਦੀ ਸੀ? ਨਹੀਂ ਸੀ ਹੁੰਦੀ। ਸਵਾਲ ਹੁੰਦੇ ਨੇ, ਕਰਨੇ ਹੁੰਦੇ ਨੇ। ਜੇ ਤਾਂ ਮੰਨਦੇ ਹੋ ਕਿ ਡੈਮੋਕ੍ਰੇਸੀ ਹੈ, ਜਮਹੂਰੀਅਤ ਆ, ਫਿਰ ਤਾਂ ਯਾਰ ਸਾਰਿਆਂ ਨੂੰ ਹੈ। ਤੇ ਜੇ ਐ ਮੰਨਦੇ ਆ ਵੀ ਸਾਨੂੰ ਸਾਨੂੰ ਹੈਗੀ ਆ, ਦੂਜਿਆਂ ਨੂੰ ਹੋਣੀ ਨਹੀਂ ਚਾਹੀਦੀ, ਫੇਰ ਵੀ ਮਰਜ਼ੀ ਆ ਤੁਹਾਡੀ। ਸੋ ਸਵਾਲ ਜਵਾਬ ਮੰਗਦੇ ਨੇ। ਮੈਨੂੰ ਉਮੀਦ ਹੈ ਆਮ ਆਦਮੀ ਪਾਰਟੀ ਇਹਨਾਂ ਸਵਾਲਾਂ ਦੇ ਜਵਾਬ ਜ਼ਰੂਰ ਦੇਵੇਗੀ। ਸਵਾਲ ਤਾਂ ਪਿਛਲੇ ਦਿਨਾਂ ਤੋਂ ਹੋਰ ਵੀ ਵੱਡੇ ਖੜੇ ਹੋਏ, ਜਦੋਂ ਹੁਣ ਕੇਂਦਰ ਨੇ BBMB ਦੇ ਉੱਪਰ ਜਿਹੜਾ ਉਹ ਡੈਮ ਬਣਿਆ ਪਾਣੀਆਂ ਦਾ, ਉੱਥੇ ਪੰਜਾਬ ਦੀ ਪੁਲਿਸ ਫੋਰਸ ਪਾਸੇ ਕਰਕੇ ਆਪਦੀ ਸੈਂਟਰ ਦੀ CISF ਲਾਤੀ ਹੈ। ਕਿੰਨੇ ਟਾਈਮ ਤੋਂ ਪੰਜਾਬ ਦੀ ਉੱਥੇ ਲੱਗੀ ਸੀ ਫੋਰਸ, ਤਾਂ ਉਸ ਟਾਈਮ ਦੇ ਵਿੱਚ ਸਾਡੇ ਮੁੱਖ ਮੰਤਰੀ ਨੂੰ ਜਿਵੇਂ ਸਖਤੀ ਨਾਲ ਮਿਲਣਾ ਚਾਹੀਦਾ ਸੀ, ਉਹਦੀ ਬਜਾਏ ਮੁੱਖ ਮੰਤਰੀ ਸਾਹਿਬ ਜਿਵੇਂ ਆ ਲਿਫ ਲਿਫ ਕੇ, ਝੁਕ ਝੁਕ ਕੇ ਮਿਲ ਰਹੇ ਨੇ। ਫਿਰ ਇਹਦੇ ਤੇ ਸਵਾਲ ਤਾਂ ਮਿੱਤਰੋ ਖੜੇ ਹੋਣੇ ਹੀ ਸੀ।